ਲੋ ਮਿੱਤਰੋ, ਉਹ ਆ ਜਾ, ਪਾਣੀ ਪਾ ਪਹਿਲਾਂ। ਪਹੁੰਚ ਗਏ ਆ, ਮੈਂ ਕਿਹਾ ਬਲੌਗ ਸ਼ੁਰੂ ਕਰ ਲਈਏ। ਲੇਟ ਹੋ ਗਿਆ ਜੀ ਕੰਮ ਅੱਜ, ਲੇਟ ਕਹਿੰਦੇ ਵੀਰੇ। ਉਹ ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਕਿਹੜੇ ਤਰੀਕੇ ਪਾਈਏ ਦਾਣੇ? ਐਵੇਂ ਹੀ ਪਾਇਆ ਹੋਣਗੇ। ਪਾਣੀ ਪਾ ਗੁਰੀ ਕਰਾਂ, ਕਬੂਤਰ ਭੁੱਖੇ ਬਹੁਤ ਹੈ ਮੇਰਾ ਵੀਰ। ਲਓ ਭਾਈ, ਉਹ ਖੜ ਜੋ, ਖੜ ਜੋ, ਖੜ ਜੋ ਯਾਰ, ਪਹਿਲਾਂ ਉੱਧਰ ਦਿਖਾ ਦੇਵਾਂ, ਫੇਰ ਇਹ ਇੱਧਰ ਬਣਾਉਣਾ। ਪਾਣੀ ਪਾ ਇਹ ਚ ਕਰਾਂ, ਐਨ ਭਰਦੇ, ਫਿਰ ਇੱਧਰਲੇ ਚ ਪਾ ਦਿੰਨੇ ਆ। ਭਾਊ ਸਿੰਘ ਕਿੱਥੇ ਹੈ? ਲੋ ਮਿੱਤਰੋ, ਇਹਨਾਂ ਨੂੰ ਵੀ ਪਾ ਦੇਵਾਂ ਮੈਂ। ਲੋ ਮਿੱਤਰੋ, ਇਹਨਾਂ ਨੂੰ ਵੀ ਪਾਣੀ ਪਾ ਦੇਣਾ। ਆਂਡੇ ਭੰਨਣੇ ਆ ਗੁਰੀ, ਉਹ ਦੇ ਤੇ ਇਹਨਾਂ ਨੇ, ਪਤਾ ਨਹੀਂ ਕਿਹੜਾ ਕਬੂਤਰ ਹੈ ਇਹਨਾਂ ਚ ਹੁਣ ਮਿਕਸ ਹੋ ਗਏ। ਤੇ ਚਲੋ ਮੈਂ ਭੰਨੇ ਦਿੰਦਾ ਆਂਡੇ। ਇੱਕ ਮਿੰਟ ਭਾਈ, ਤੋਤੇ ਤਾਂ ਬਚੇ ਲੈਣੇ ਨਹੀਂ, ਕੀ ਗੱਲ ਹੈ ਇਹ? ਜਿਨ੍ਹਾਂ ਨੇ ਧਰਾਉਣੇ ਆ ਉਹ ਧਰਦੇ ਨਹੀਂ। ਲਓ ਭਾਈ, ਆਂਡੇ ਭੰਨਣ ਲੱਗੇ ਆ। ਪਾਉ ਖਾਣੇ ਆਂਡੇ ਓਏ? ਕਬੂਤਰਾਂ ਦੇ ਆਂਡੇ ਖਾਣੇ ਆ? ਖਾ ਲਾ, ਪਾ ਦੇ ਦੇ। ਚੱਲ ਓਕੇ ਆ, ਆ ਲਾ ਦੇ। ਗੁਰੀ ਤੈਂ ਖਾਣੇ ਆ? ਸਿੱਟਦੇ ਰਹਿ, ਮਾਰ ਉੱਪਰ ਜੀ। ਹਾਂ ਹਾਂ ਵੀ ਨੂਰੀ ਠੀਕ ਹੈ, ਨੂਰੀ ਵੀ ਦਾਣਾ ਪਾਣੀ ਖਾ ਰਹੀ ਹੈ। ਹਾਂ ਵੈਰੀ ਗੁੱਡ, ਅੰਬਰ ਵੀ ਖਾ ਰਹੀ ਹੈ। ਚੱਲ ਇਹਨਾਂ ਦਾ ਕੰਮ ਨਿਬੜ ਗਿਆ। ਹੁਣ ਜਾਨੂ ਗੁਰੀ ਮੈਂ ਨਹਾਉਣਾ ਹੈ। ਤੂੰ ਨਾ ਜਦ ਇਹਨਾਂ ਨੇ ਪਾਣੀ ਪੀ ਲਿਆ, ਹੁਣ ਆ ਪਾਣੀ ਬਾਹਰ ਕੱਢ ਲਾ ਉਰੇ। ਦਾਣਿਆਂ ਦੀ ਮੁੱਠੀ, ਦਾਣੇ ਆ ਉਹ ਪਏ ਨੇ, ਪਰ ਇੰਨੇ ਕੁ ਤਾਂ ਆ ਵੀ ਪਏ ਨੇ, ਮੈਂ ਪਾ ਦੇਣੇ ਦਾਣੇ, ਮੈਂ ਪਾ ਦੇਣੇ ਇਹਨਾਂ ਨੂੰ। ਆ ਜਾਓ ਭਾਈ, ਚਲੋ। ਉਹ ਤੇਰੀ ਉਹ ਕਿੱਧਰ ਉੜ ਗਿਆ? ਚੱਲ ਆਂਡੇ ਤਾਂ ਨੀ ਧਰੇ ਕਿਸੇ ਨੇ? ਨਾ, ਬਿਲਕੁਲ ਵੀ ਨਹੀਂ। ਦਾਣੇ ਮੈਂ ਪਾਉਣਾ ਇਹਨਾਂ ਨੂੰ। ਆ ਪਾ ਹੈ, ਚੱਕੋ ਖਾਓ। ਆ ਖਰਾਬ ਹੀ ਹੋਣੇ ਆ, ਚੱਕੋ। ਮਿੱਟੀ ਮੁੱਟੀ ਖਾ ਲੈਣਗੇ, ਠੀਕ ਹੈ। ਪਾਣੀ ਧਰਦੀ ਗੁਰੀ ਆ। ਚਲੋ ਇਹਨਾਂ ਨੂੰ ਵੀ ਪਾਤੇ, ਇਹਨਾਂ ਨੂੰ ਵੀ ਪਾਤੇ, ਇਹਨਾਂ ਨੂੰ ਵੀ ਪਾਤੇ। ਉਦੋਂ ਬਾਅਦ ਪਾਉਨੇ ਆ ਮੋਟਰ ਤੇ ਕੋਠੇ ਤੇ। ਨਾਲਾ ਫਿਰ ਮੈਂ ਇਹਨੇ ਚੱਲਦੇ ਆ ਫਿਰ ਆਪਾਂ। ਤਰੋ ਕਹਿੰਦੇ ਫਾਰਮ ਤੇ ਪਹੁੰਚ ਚੁੱਕੇ ਆ, ਜਾਨਵਰਾਂ ਨੂੰ ਪਾਈਏ ਦਾਣੇ। ਆ ਇੱਥੇ ਨੂੰ ਪਤਾ ਨਹੀਂ ਕਿਆ ਘੜੀਸਿਆ ਲੱਗਦਾ ਓਏ। ਤੇ ਹਾਂ ਬਈ, ਲੈ ਲੈ ਲੈ, ਇਹਦਾ ਮਗਰੇ ਪੈ ਜਾਂਦੇ ਨੇ ਹਨਾ।
ਖੜ ਜਾ, ਖੜ ਜਾ। ਪਾਣੀ ਵੀ ਨਹੀਂ ਹੈਗਾ ਓਏ, ਪਾਣੀ ਪੀ ਗਏ ਸਾਰਾ। ਆਹ ਦੇਖ ਕਿਵੇਂ ਚੜਦਾ ਆ। ਓਏ ਓ ਭੱਜ ਗਈ ਤੀ ਓਏ। ਓਏ ਹੋਏ, ਪਾ ਦੇ, ਪਾ ਦੇ ਤੂੰ, ਪਾ ਦੇ, ਪਾ ਦੇ ਐਨ ਚੱਜ ਨਾਲ ਪਾ ਦੇ, ਪਾ ਦੇ, ਪਾ ਦੇ। ਬਸ ਉਹ ਪਿੰਜਰੇ ਜਿਹੇ ਚ ਰੱਖ ਦੀ, ਪਿੰਜਰੇ ਦੇ ਥੱਲੇ। ਪਾਣੀ ਵਾਲੇ ਚੱਕ ਲਿਆ ਦੋਏ ਡੱਬੇ। ਇਹ ਮੋਢਿਆਂ ਤੇ ਚੜ ਗਿਆ ਤਾਂ। ਖਾ ਲੋ, ਖਾ ਲੋ ਬਾਈ। ਸੌਰੀ ਆ, ਸੌਰੀ ਆ, ਸੌਰੀ ਆ ਜੀ, ਸੌਰੀ ਆ। ਚਲੋ ਕਬੂਤਰ ਵੀ ਨਿਕਲਣੇ ਨੂੰ ਕਰਦੇ ਨੇ ਬਾਹਰ, ਪਰ ਜੇ ਕਬੂਤਰ ਬਾਹਰ ਕੱਢਦੇ ਆ ਜਾਨਵਰਾਂ ਨੇ ਖਾ ਜਾਣੇ ਨੇ। ਕੋਈ ਆਂਡਾ ਉਂਡਾ ਚੈੱਕ ਕਰ ਲੈਂਦੇ ਆਪਾਂ ਜੇ ਦਿੱਤਾ ਹੋਇਆ। ਨਹੀਂ, ਆਂਡਾ ਦਿੱਤਾ ਨਹੀਂ। ਇੱਧਰ ਹੈ ਨਹੀਂ ਨਾ, ਇੱਧਰ ਵਿੱਚ ਵੀ ਨਹੀਂ ਹੈ। ਚਲੋ ਕੋਈ ਨਹੀਂ, ਇੱਧਰ ਵੀ ਇੱਕ ਵਾਰੀ ਚੈੱਕ ਕਰ ਲੈਂਦੇ ਆ। ਨਾ, ਕਿਤੇ ਨਹੀਂ ਹੈਗਾ। ਬਾਕੀ ਆ ਕੇ ਦੇਖਾਂਗੇ। ਮਾੜਾ ਜਿਹਾ ਲੈ ਆਈਏ ਸਮਾਨ ਜਿਹਾ ਖਮਾਣੋ ਤੇ ਭਰ ਦੇ ਬਸ ਇਹਨੂੰ। ਲੈ ਇਹ ਉਈਓ ਉਈਓ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ। ਭੱਜ ਭੱਜ ਭੱਜ, ਬਸ ਉਹ ਚ ਪਾ ਦੇ ਬਾਕੀ। ਸਾਲੇ ਹੁਣ ਚੁੱਕ ਲੋ, ਹੁਣ ਆਲੇ ਦੁਆਲੇ ਭੱਜੇ ਫਿਰੀ ਜਾਂਦੇ ਹੋ। ਇਹ ਚ ਰੱਖ ਦੇ ਗੁਰੀ, ਇੱਟਾਂ ਚ, ਆ ਇੱਟਾਂ ਚ। ਚੱਲ ਇੱਕ ਯਾਰ ਬੋਟ ਪਾ ਦੇ ਆ ਵੀ ਜਿੰਨਾ ਕੁ ਹੈ ਬਸ। ਬਸ ਠੀਕ ਆ, ਬਹੁਤ ਹੈ, ਬਹੁਤ ਹੈ, ਬਹੁਤ ਹੈ। ਉਹ 'ਚ ਵੀ ਭਰ ਗਿਆ, ਆ ਵੀ ਭਰ ਗਿਆ। ਚਲੋ ਬਈ ਹੁਣ ਚੱਲਦੇ ਆ ਖਮਾਣੋ ਨੂੰ। ਤੇ ਉਧਰ ਨਵਾਂ ਸੈਟਅਪ ਜਿਹੜਾ ਯਾਦ ਵੀਰੇ ਵੱਲ ਬਣਾਇਆ ਤਾ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਬਣ ਗਿਆ ਸਾਰਾ, ਕਬੂਤਰ ਛੱਡ ਲਏ ਉੱਥੇ। ਦੇ ਦੇ ਜੇ ਅੱਜ ਟਾਈਮ ਲੱਗਿਆ, ਨਹੀਂ ਕੱਲ ਵਾਲੇ ਵਲੌਗ 'ਚ ਦਿਖਾਵਾਂਗੇ। ਚਲੋ ਚੱਲਦੇ ਆਂ, ਲਾ ਦੇ ਬਈ ਜਿੰਦੇ, ਆ ਕੇ ਫਿਰ ਦੇਖਦੇ ਆਂ, ਕਬੂਤਰ ਖੋਲਦੇ ਆਂ ਆ ਕੇ, ਨਾਲੇ ਕਬੂਤਰ ਡਾਉਣੇ ਆ ਇੱਕ ਅੱਧਾ। ਚੱਲਦੇ ਆਂ ਬਾਈ ਹੁਣ। ਹਾਂ ਪੈਰੀ, ਹਾਂ ਬਾਈ, ਹਨੇਰਾ ਹੋ ਗਿਆ ਬਹੁਤ ਤੇ ਜਾਨਵਰ ਖੁੱਲੇ ਹੀ, ਤੇ ਮੈਂ ਹੁਣ ਲਾਈਟਾਂ ਲਾ ਦੇਵਾਂ ਸਾਰੀਆਂ। ਹਲੇ ਮੈਂ ਕਬੂਤਰ ਖੋਲਣੇ ਆ ਬਈ, ਹਨੇਰਾ ਹੋ ਗਿਆ ਅੱਜ, ਰਾਤ ਹੋ ਗਈ ਏ। ਆ ਲੈ ਮਚ ਗਈਆਂ, ਖੜ ਜਾ ਦੇਖੀ ਇੱਥੇ ਨੂੰ। ਹਾਂ, ਮਚ ਗਈਆਂ ਲਾਈਟਾਂ। ਚਲੋ ਆਹ ਕੁੰਡਾ ਮੈਂ ਲਾ ਦਿੰਦਾ ਹਲੇ, ਜਿੰਦਾ ਇਹਨੂੰ ਜਾਂਦਾ। ਹਾਂ ਪੈਰੀ, ਉਹ ਤੇਰੀ ਠੀਕ ਹੈ।
ਇੱਧਰੋਂ ਬਾਲਦਾ ਜਾ ਕੇ ਦੇਖਦਾ, ਉਹ ਬੈਠੇ ਆ ਜਾਨਵਰ, ਕਬੂਤਰ ਖੋਲਾਂ ਜਾ ਕੇ। ਲਓ ਵੀ ਪਹੁੰਚ ਗਏ ਅੰਦਰ। ਇੱਧਰ ਹੈਗੇ ਪੂਰੇ। ਚਿੱਟਾ ਇੱਕ ਕਿੱਥੇ ਆ? ਹੈਗੇ ਹੈਗੇ ਪੰਜੇ ਪੂਰੇ ਆ ਨਾ, ਸੌਰੀ ਸੱਤ। ਛੋਟੂ ਗੈਂਗ ਨੂੰ ਲਾ ਦਿੰਦੇ ਜਿੰਦੇ ਵੀ ਜਿੰਦੇ, ਬਾਅਦ ਚੋਂ ਲਾਵਾਂਗੇ ਹੁਣ ਇਹਨਾਂ ਨੂੰ। ਓਏ ਹੋਏ, ਤੇ ਕਿਹੜੇ ਕਿਹੜੇ ਬਾਹਰ ਬੈਠੇ ਆ? ਆਹ ਖਾਸੀ ਬੈਠੇ ਨੇ ਓਏ, ਬੱਤਕਾਂ ਅੰਦਰ ਫਿਰਦੀਆਂ। ਆ ਵੀ ਲਾਈਟਾਂ ਲਾ ਦਈਏ ਲੈ। ਚਲੋ ਚਲੋ ਭਾਈ ਸਾਹਿਬ, ਅੰਦਰ ਚਲੋ ਚਲੋ। ਆ ਸਾਲੇ ਆ ਚੜੇ ਬੈਠੇ ਆ। ਚਲੋ ਚਲੋ ਅੰਦਰ ਚਲੋ ਚਲੋ, ਖੁੱਡੇ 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 ਖੁੱਡੇ, ਚਲੋ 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 ਚਲੋ। ਇਹਨਾਂ ਨੂੰ ਵੀ ਬੜਾ ਬਈ ਅੰਦਰ। ਚਲੋ ਚਲੋ ਚੱਲ ਕਹਿ ਤੂੰ ਚੱਲ ਬਈ। ਓਏ ਹੋਏ ਹੋਏ ਹੋਏ, ਚੱਲ ਬਈ ਚਲੋ। ਸੀਲ ਗੈਂਗ ਬਾਕੀ ਓਕੇ ਆ ਸਾਹਿਬ, ਅੰਡਾ ਤਾਂ ਨਹੀਂ ਕੋਈ। ਚਲੋ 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 ਅੰਦਰ। ਲੈ ਹਲੇ ਵੀ ਦਾਣਿਆਂ ਦੀ ਕਸਰ ਹੈ ਕੋਈ। ਉੱਧਰ ਚੱਲ ਅੰਦਰ, ਇੱਧਰ ਤਾਂ ਨਹੀਂ ਕੋਈ। ਬਸ ਠੀਕ ਆ, ਓਕੇ ਰਿਪੋਰਟ। ਚਲੋ ਲਾ ਦਿੰਨੇ ਆ ਕੁੰਡਾ। ਹੁਣ ਖੋਲੀਏ ਕਬੂਤਰ। ਪਹਿਲਾਂ ਲੈ ਕੇ ਆਵਾਂ ਪਾਣੀ ਭਰ ਕੇ, ਉਹਦੇ ਬਹੁਤ ਖੋ- ਬਾਅਦ ਹੋਰੇ ਕੁਝ ਬੋਲ ਹੋਈ ਜਾਂਦਾ, ਉਹਦੇ ਬਾਅਦ ਖੋਲਦਾ ਕਬੂਤਰ। ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ ਆ ਜਾਓ। ਚਲੋ ਚੁੱਕੋ ਦਾਣੇ, ਇਹਨਾਂ ਨੂੰ ਵੀ ਖੋਲ ਦਿੰਨੇ ਆ। ਆ ਜਾਓ ਆ ਜਾਓ ਆ ਜਾਓ, ਚਲੋ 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 ਚਲੋ। ਉਹ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਹਾਂ ਸ਼ਾਬਾਸ਼ ਸ਼ਾਬਾਸ਼। ਓਕੇ ਯਾਰ, ਬੂਟਾ ਪਾਣੀ ਪੂਣੀ ਪੀਣਗੇ ਤੇ ਮੈਂ ਇਹਨਾਂ ਨੂੰ ਦਾਣੇ ਛੱਡ ਦੇਵਾਂ। ਆ ਜਾ ਤੂੰ ਵੀ ਆ ਜਾ ਭਾਈ, ਆ ਜਾ। ਲਓ ਵੀ ਮਿੱਤਰੋ, ਵਿਚਾਰੇ ਚੁਗ ਰਹੇ ਨੇ ਦਾਣੇ। ਓਕੇ ਯਾਰ ਰਿਪੋਰਟਾਂ ਦੇਖੋ ਤਾਂ ਠੀਕ ਹੈ। ਚਲੋ ਚੁੱਕਣ ਦੋ, ਪਾਣੀ ਪੂਣੀ ਪੀਣ ਦੋ, ਫੇਰ ਬੰਦ ਕਰ ਦਿੰਦੇ, ਨਿਸ਼ਾ ਹੋ ਜੂ ਚੱਲ ਇਹਨਾਂ ਦੀ। ਬਾਕੀ ਜਾਨਵਰ ਬੰਦ ਨੇ ਆਪਣੇ। ਲਓ ਵੀ ਮਿੱਤਰੋ, ਬੋਲੀਏ ਕਮੈਂਟ, ਬਲੌਗ ਦੀ ਕਰੀਏ ਐਂਡਿੰਗ। ਪਾਰਸਦੀਪ ਬਾਈ ਜੀ, ਖੁੱਡਾ ਸਾਫ਼ ਕਰਦੇ ਹੋ, ਠੀਕ ਹੈ ਵੀਰੇ, ਜਰੂਰ ਜੀ। ਜੱਸਾ ਮਨਜੋਤ ਧਾਲੀਵਾਲ, ਜਸਵੀਰ ਸਿੰਘ, ਮਮਨ ਸੋਮਲ, ਤਰਨ ਸੋਮਲ, ਹੈਲੋ, ਹਾਂਜੀ ਕੀ ਹਾਲ ਹੈ ਵੀਰੇ? ਬਹਾਦਰ ਸਿੰਘ, ਮਨਜੀਤ ਵੀਰਾ ਯੂ ਐਸ ਏ ਤੋਂ, ਦਵਿੰਦਰ ਬੈਂਸ, ਵਧੀਆ ਬਾਈ, thank you ਵੀਰੇ। ਹੈਰੀ ਗੇਮਿੰਗ ਬਾਈ, ਲੱਕੇ ਕਬੂਤਰ ਚੀਨੇ ਕਬੂਤਰਾਂ ਤੋਂ ਅਲੱਗ ਕਰ ਦਿਓ। ਹਾਂ ਵੀਰੇ, ਖੁੱਡੇ ਬਣਾਉਣੇ ਆ ਇੱਥੇ।
ਮਨਜੋਤ ਧਾਲੀਵਾਲ, ਬ੍ਰਦਰ ਫਾਰਮ ਵਾਲੇ ਕਬੂਤਰ ਉਡਾਇਆ ਕਰੋ। ਹਾਂ ਵੀਰੇ, ਕਰਦੇ ਆ ਹੁਣ ਸ਼ੁਰੂ। ਆਕਾਸ਼ ਹੈਲੋ ਬਾਈ। ਬਾਈ ਕਬੂਤਰਾਂ ਲਈ ਖੁੱਡਾ ਪਾਓ। ਹਾਂ ਹਾਂ ਵੀਰੇ। ਸੁਰਿੰਦਰ ਸਿੰਘ ਬਿੱਟੂ, ਵੀਰੇ ਲਖਨਪੁਰ ਕਿੱਥੇ ਹੈਗਾ? ਵੀਰੇ ਹੈਗਾ ਖਮਾਣੋਂ ਦੇ ਲਾਗੇ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ। ਗੁਰਤਾਪ ਸਿੰਘ, ਗੁਰਪ੍ਰਤਾਪ ਸਿੰਘ, ਏਕਮ ਸਿੰਘ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਕਬੂਤਰ ਕਬਾਤਰ ਕਰਤੇ ਬੰਦ, ਮਿਲਦੇ ਹਾਂ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।